ਪੰਜਾਬ ਭਰ ਦੇ ਵਿੱਚ ਵੱਖ-ਵੱਖ ਕਿਸਾਨ ਜਥੇਬੰਦੀਆਂ ਪਿਛਲੇ ਤਿੰਨ ਦਿਨਾਂ ਤੋਂ ਰੇਲ ਦੀਆਂ ਪਟੜੀਆਂ ਤੇ ਧਰਨੇ ਤੇ ਬੈਠੀਆਂ ਹੋਈਆਂ ਨੇ, ਜਿਸ ਦੇ ਤਹਿਤ nabha ਵਿਖੇ ਜ਼ਿਲ੍ਹਾ ਪੱਧਰੀ ਧਰਨਾ ਕਿਸਾਨ ਜਥੇਬੰਦੀਆਂ ਦੇ ਵੱਲੋਂ ਰੇਲਵੇ ਟਰੈਕ ਜਾਮ ਕਰਕੇ ਦਿੱਤਾ ਜਾ ਰਿਹਾ ਹੈ। ਅਖੀਰਲੇ ਦਿਨ ਦੇ ਧਰਨੇ ਦੇ ਵਿੱਚ ਕਿਸਾਨ ਬੀਬੀਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਕਿਸਾਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਕਿਸਾਨਾਂ ਦੀਆਂ ਫਸਲਾਂ ਜੋ ਹੜ੍ਹਾਂ ਦੇ ਨਾਲ ਖਰਾਬ ਹੋਈਆਂ ਨੇ, ਉਸ ਦੇ ਲਈ ਪੰਜਾਹ ਹਜ਼ਾਰ ਕਰੋੜ ਰੁਪਏ ਮੁਆਵਜ਼ੇ ਦਾ ਐਲਾਨ ਕਰੇ। ਕਿਸਾਨ ਆਗੂ ਨੇ ਕਿਹਾ ਕਿ ਇਸ ਵਾਰ ਦੁਸ਼ਹਿਰਾ ਅਸੀਂ ਕਾਰਪੋਰੇਟ ਘਰਾਣਿਆਂ ਦੇ ਪੁਤਲੇ ਫੂਕ ਕੇ ਮਨਾਵਾਂਗੇ। ਉਹਨਾਂ ਕਿਹਾ ਕਿ ਸਾਨੂੰ ਤਿੰਨ ਦਿਨ ਰੇਲ ਦੀਆਂ ਪਟੜੀਆਂ ਤੇ ਧਰਨਾ ਦੇਣਾ ਪੈ ਰਿਹਾ, ਪਰ ਸਰਕਾਰ ਦਾ ਕੋਈ ਵੀ ਨੁਮਾਇੰਦਾ ਸਾਡੀ ਸਾਰ ਲੈਣ ਦੇ ਲਈ ਨਹੀਂ ਆਇਆ। ਉਹਨਾਂ ਨੇ ਸਰਕਾਰ ਨੂੰ ਇਸ ਮੌਕੇ ਚੇਤਾਵਨੀ ਵੀ ਦਿੱਤੀ ਹੈ।
ਅੰਦੋਲਨ ਵੇਲੇ ਵੀ ਸਾਥ ਦਿੱਤਾ ਸੀ, ਕਿਉਂਕਿ ਇਹ ਲੜਾਈ ਪੂਰੇ ਉਹਦੀ ਆ, ਪੂਰੇ ਹਿੰਦੁਸਤਾਨ ਦੀ ਆ। ਆਪਣਾ ਪੂਰਾ ਹਿੰਦੁਸਤਾਨ ਆ ਜਿਹੜਾ ਉਹ ਸੱਤਰ ਪਰਸੈਂਟ ਖੇਤੀ ਤੇ ਨਿਰਭਰ ਆ। ਇਹ ਅੱਜ ਜੋ ਸਰਕਾਰਾਂ ਕਰ ਰਹੀਆਂ ਨੇ, ਖੇਤੀ ਨੂੰ ਖਤਮ ਕਰਨ ਦੇ ਉਹ ਕਰ ਰਹੀਆਂ ਨੇ। ਇੱਕ ਪਾਸੇ ਤੇ ਕਹਿੰਦੇ ਨੇ ਵੀ ਅਸੀਂ ਵਿਦੇਸ਼ਾਂ ਨਾਲ ਵਪਾਰ ਕਰਨਾ, ਇੱਕ ਪਾਸੇ ਇਹ ਕਿਸਾਨਾਂ ਨੂੰ ਪੂਰਾ ਮੁੱਲ ਨਹੀਂ ਦੇ ਰਹੇ ਹੈਗੇ। ਮੁੱਲ ਤਾਂ ਹਰ ਇੱਕ ਕਿਸਾਨ ਦਾ ਹੱਕ ਬਣਦਾ। ਮਜ਼ਦੂਰਾਂ ਨੂੰ ਹੁਣ ਲਾ ਲਓ ਜੀ, ਸੌ ਕਹਿੰਦੇ ਨੇ ਸੌ ਦਿਨ ਆ, ਪਿੰਡਾਂ ਦੇ ਵਿੱਚ ਸੌ ਦਿਨ ਕਿਸੇ ਨੂੰ ਨਹੀਂ ਮਿਲਦਾ ਹੈਗਾ ਨਰੇਗਾ ਦਾ। ਇਹ ਇਹ ਸਰਕਾਰਾਂ ਨੂੰ ਇਹਨਾਂ ਚੀਜ਼ਾਂ ਤੇ ਗੌਰ ਕਰਨੀ ਚਾਹੀਦੀ। ਆਪਾਂ ਇੱਕ ਤਾਂ ਆਜ਼ਾਦ ਕਹਿੰਦੇ ਵੀ ਆਪਣਾ ਦੇਸ਼ ਆਜ਼ਾਦ, ਆਜ਼ਾਦ ਦੇਸ਼ ਤਾਂ ਫੇਰ ਹੀ ਹੋਊਗਾ ਜੇ ਆਪਣੇ ਦੇਸ਼ ਇਮਾ- ਇਮਾਨਦਾਰ ਨੇਤਾ ਹੋਣਗੇ। ਹੁਣ ਨੇਤਾ ਦੀ ਇਹ ਰੂਲ ਕੀ ਕਿੱਥੋਂ ਦੇ ਅਸੂਲ ਹੋ ਗਏ ਵੀ ਅਸੀਂ ਉਰੇ ਬੈਠੇ ਹੋ, ਸਾਡੇ ਨਾਲ ਗੱਲ ਕਰਨ ਨਹੀਂ ਆਉਂਦੇ ਹੈਗੇ। ਹਰ ਇੱਕ ਨਾਗਰਿਕ ਓਨੀ ਓ ਅਹਿਮੀਅਤ ਰੱਖਦਾ ਇੱਕ ਦੇਸ਼ ਨੂੰ ਆਜ਼ਾਦ ਰੱਖਣ ਵਾਸਤੇ। ਆਪਣਾ ਦੇਸ਼ ਆਜ਼ਾਦ ਉਦੋਂ ਹੀ ਰਹੂਗਾ, ਨਹੀਂ ਹੌਲੀ ਹੌਲੀ ਆਪਾਂ ਵਿਦੇਸ਼ਾਂ ਦੇ ਗੁਲਾਮ ਤਾਂ ਹੁੰਦੀ ਜਾ ਰਹੇ ਹਾਂ, ਤੁਹਾਨੂੰ ਆਪ ਹੀ ਪਤਾ ਜੀ।
ਫਿਰ ਘਰੇ ਕੰਮਕਾਰ ਕੌਣ ਦੇਖ ਰਿਹਾ ਹੁਣ?
ਕੋਈ ਗੱਲ ਨੀ ਜੀ, ਕੰਮ ਕਰਦਾ ਸੀ ਉਹਦਾ ਕਹਿਣਾ ਚਾਰ ਵਜੇ ਉੱਠ ਕੇ ਕਰ ਲੈਂਦੇ ਇੰਨੇ ਵਜੇ ਤੱਕ, ਬਾਕੀ ਦੇ ਇੰਨੇ ਟਾਈਮ ਇੰਨਾ ਟਾਈਮ ਤਾਂ ਬੀਬੀਆਂ ਵੈਸੇ ਵੀ ਸੀਰੀਅਲ ਦੇਖ ਕੇ ਲੰਘਾ ਦਿੰਦੀਆਂ ਨੇ। ਕੋਈ ਇੰਨਾ ਕੁ ਚਾਰ ਪੰਜ ਘੰਟਿਆਂ ਨਾਲ ਸਾਨੂੰ ਕੋਈ ਉਹ ਨਹੀਂ ਹੁੰਦਾ। ਹਾਂ, ਜੇ ਹੋਇਆ ਅਸੀਂ ਹਫ਼ਤਾਵਾਰ ਜਿਵੇਂ ਦਿੱਲੀ ਅੰਦੋਲਨ ਲਾਇਆ, ਅਸੀਂ ਲਾਵਾਂਗੇ, ਪਰ ਅਸੀਂ ਹੁਣ ਕਿਉਂਕਿ ਅੱਗੇ ਵੋਟਾਂ ਆਉਣ ਵਾਲੀਆਂ ਨੇ, ਇਹਨਾਂ ਨੂੰ ਪਤਾ ਹੀ ਆ, ਜਿੰਨੇ ਮਰਜ਼ੀ ਸਰਕਾਰ ਪ੍ਰੋਪੋਗੰਡੇ ਰ- ਰਚੀ ਜਾਵੇ, ਪਰ ਅਸੀਂ ਨੇ ਆਪਣੇ ਹੱਕ ਲੈਣੇ ਹੀ ਲੈਣੇ ਨੇ। ਕਿਉਂਕਿ ਹੁਣ ਅ, ਕਿਸਾਨੀ ਉਹ ਪਿਛਲੇ ਅੰਦੋਲਨ ਵੇਲੇ ਮਸਾਂ ਲੋਕ ਜਾਗੇ ਨੇ, ਤੇ ਹੁਣ ਅਸੀਂ ਨੇ ਸਾਡਾ ਦੇਸ਼ ਅਸੀਂ ਨਹੀਂ ਬਚਾਉਣਾ? ਜਦੋਂ ਅਸੀਂ ਖਾਣ ਨੂੰ ਦੇ ਸਕਦੇ ਹਾਂ ਤਾਂ ਅਸੀਂ ਹੱਕਾਂ ਲਈ ਵੀ ਲੜ ਸਕਦੇ ਹਾਂ।
ਦੇਖੋ ਜੀ, ਸਰਕਾਰ ਮੰਗਦੀ ਨਹੀਂ ਹੁੰਦੀ, ਮਨਾਉਣਾ ਪੈਂਦਾ ਹੁੰਦਾ। ਜਿਵੇਂ ਪਿਛਲੇ ਸਮੇਂ ਦੇ ਵਿੱਚ ਲੰਬਾ ਤਿੰਨ ਸਾਲਾਂ ਤੋਂ ਜਿਹੜਾ ਅਸੀਂ ਸੰਘਰਸ਼ ਕਰਦੇ ਆ ਰਹੇ ਹਾਂ, ਇੱਕ ਵਾਰ ਤਾਂ ਉਹਨਾਂ ਤੋਂ ਮੰਗਾਂ ਹੀ ਮਨਵਾ ਲਈਆਂ, ਪਰ ਉਹ ਦੇਣ ਨੂੰ ਤਿਆਰ ਨਹੀਂ। ਅੱਜ ਦੁਬਾਰਾ ਤਿੰਨ ਸਾਲਾਂ ਬਾਅਦ ਲੋਕ ਉਹੀ ਰੂਪ ਦੇ ਵਿੱਚ ਟਰੈ- ਰੇਲ ਦੀਆਂ ਟਰੈਕਾਂ ਤੇ, ਜਿਹੜੀਆਂ ਰੇਲ ਦੀਆਂ ਲਾਈਨਾਂ ਤੇ ਆ ਗਏ। ਸੋ ਅੱਜ ਤੀਜਾ ਦਿਨ ਆ, ਦੇਖੋ ਹਜੇ ਤੱਕ ਕੋਈ ਉਹਨਾਂ ਦਾ ਨੁਮਾਇੰਦਾ ਜਾਂ ਕੋਈ ਚਿੱਠੀ ਪੱਤਰ ਸਾਡੇ ਤੱਕ ਨਹੀਂ ਪਹੁੰਚਿਆ। ਸੋ ਇਹ ਸੋਚਣਾ ਚਾਹੀਦਾ, ਨਹੀਂ ਤਾਂ ਆਉਣ ਵਾਲੇ ਦਿਨਾਂ 'ਚ ਜਿਹੜਾ ਇਹ ਸੰਘਰਸ਼ ਆ ਹੋਰ ਤੇਜ਼ ਹੋਊਗਾ। ਪਰ ਜਿਹੜਾ ਸੈਂਟਰ ਸਰਕਾਰ ਦੇ ਹਜੇ ਤੱਕ ਕੰਨ ਤੇ ਜੂੰ ਨਹੀਂ ਜੀ ਸਰਕ ਰਹੀ।
ਮੇਨ ਮੰਗਾਂ ਕੀ ਨੇ?
ਮੇਨ ਮੰਗਾਂ ਸਾਡੀਆਂ ਮੇਨ ਐਮਐਸਪੀ ਦੀ ਮੰਗ ਹੋ ਗਈ, ਜਾਂ ਜਿਹੜੇ ਬੜੇ ਹੜ੍ਹਾਂ ਦੇ ਨਾਲ ਨੁਕਸਾਨ ਹੋਇਆ ਉਹਦਾ ਮੁਆਵਜ਼ੇ ਦੀ ਮੰਗ ਆ, ਜਾਂ ਸੀ ਟੂ ਫਾਰਮੂਲੇ ਦੇ ਹਿਸਾਬ ਨਾਲ ਜਿਹੜੀ ਅਸੀਂ ਮੰਗ ਕਰਦੇ ਹਾਂ ਐਮ ਸਵਾਮੀਨਾਥਨ ਦੀ ਰਿਪੋਰਟ ਨੂੰ ਲਾਗੂ ਕਰਨਾ। ਸਭ ਤੋਂ ਵੱਡੀ ਮੰਗ ਜਿਹੜੀ ਇਸ ਸਮੇਂ ਦੀ ਮੌਕੇ ਦੀ ਮੰਗ ਆ, ਉਹ ਆ ਜਿਹੜਾ ਪੰਜਾਬ ਦੇ ਵਿੱਚ ਸੇ ਛੇਵਾਂ ਦਰਿਆ ਵਗਦਾ, ਅੱਜ ਘਰ ਘਰ ਜਿਹੜਾ ਚਿੱਟਾ ਪਹੁੰਚ ਗਿਆ, ਉਹਨੂੰ ਲੈ ਕੇ ਪੂਰਾ ਪੰਜਾਬ ਦੇ ਲੋਕ ਗੰਭੀਰ ਨੇ। ਉਹ ਮੁੱਦੇ ਨੂੰ ਲੈ ਕੇ ਸਾਡੀ ਵੱਡੀ ਮੰਗ ਆ। ਅਸੀਂ ਸੈਂਟਰ ਸਰਕਾਰ, ਪੰਜਾਬ ਸਰਕਾਰ ਅੱਗੇ ਮੰਗ ਰੱਖੀ ਆ ਕਿ ਜਿਹੜਾ ਇਹ ਸਿੰਥੈਟਿਕ ਨਸ਼ਾ ਪ੍ਰਸ਼ਾਸਨ ਅਤੇ ਲੀਡਰਾਂ ਦੀ ਮਿਲੀ ਭੁਗਤ ਦੇ ਨਾਲ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਹੈ, ਉਹਦੀ ਨਕੇਲ ਪਾਈ ਜਾਵੇ ਜੀ। ਇਹ ਵੱਡੀ ਮੰਗ ਹੈ ਸਾਡੀ।
ਅਗਲਾ ਐਕਸ਼ਨ ਕੀ ਹੋਊਗਾ ਜੇ ਮੰਗਾਂ ਨਹੀਂ ਮੰਨੀਆਂ ਜਾਂਦੀਆਂ?
ਦੇਖੋ, ਜਿਵੇਂ ਤੁਸੀਂ ਅਗਲੇ ਦੀ ਗੱਲ ਕਰਦੇ ਹੋ, ਤਿੰਨ ਦਿਨਾਂ ਦਾ ਜਿਹੜਾ ਪ੍ਰੋਗਰਾਮ ਦਿੱਤਾ ਸੀ, ਅੱਜ ਉਹਦੇ ਤੀਜੇ ਤੀਜੇ ਦਿਨ ਦੇ ਵਿੱਚ ਆਪਾਂ ਹੈਗੇ ਆ। ਉਹਦੇ ਕੱਲ ਸਾਡੀਆਂ ਅਠਾਰਾਂ ਜਥੇਬੰਦੀਆਂ ਦਾ ਜਿਹੜਾ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋਈ ਆ, ਉਹਨੂੰ ਲੈ ਕੇ ਅੱਜ ਜਿਹੜਾ ਅੰਬਾਲੇ ਦਾ ਸਟੇਸ਼ਨ ਆ ਉਸ ਦਾ ਵੀ ਚੱਕਾ ਜਾਮ ਕੀਤਾ ਜਾ ਰਿਹਾ, ਵੱਡਾ ਪ੍ਰੋਗਰਾਮ ਦਿੱਤਾ ਜਾ ਰਿਹਾ ਹਰਿਆਣੇ ਦੇ ਵਿੱਚ। ਔਰ ਉਹਦੇ ਨਾਲ ਹੀ ਇੱਕ ਵੱਡਾ ਪ੍ਰੋਗਰਾਮ ਜਿਹੜਾ ਆਉਣ ਵਾਲਾ ਦੁਸਹਿਰਾ, ਉਹਦੇ ਵਿੱਚ ਅਸੀਂ ਜਿਹੜੇ ਕਾਰਪੋਰੇਟ ਘਰਾਣੇ ਨੇ ਜਾਂ ਜਿਹੜੇ ਬੜੇ ਲੀਡਰ ਕਾਰਪੋਰੇਟ ਘਰਾਣਿਆਂ ਨਾਲ ਮਿਲੇ ਨੇ, ਉਹਨਾਂ ਦੇ ਵੱਡੇ ਪੁਤਲੇ ਬਣਾ ਕੇ ਦੁਸਹਿਰਾ ਅਸੀਂ ਕਿਸਾਨੀ ਰੂਪ 'ਚ ਮਨਾਵਾਂਗੇ। ਸੋ ਕਿਸਾਨਾਂ ਦੇ ਵਿੱਚ ਗੁੱਸਾ ਬਹੁਤ ਜ਼ਿਆਦਾ ਆ, ਉਸ ਗੁੱਸੇ ਨੂੰ ਦੇਖਦੇ ਹੋਏ ਸਰਕਾਰ ਨੂੰ ਝੁਕਣਾ ਚਾਹੀਦਾ, ਮੰਨਣਾ ਚਾਹੀਦਾ, ਨਹੀਂ ਤਾਂ ਜਿਵੇਂ ਪਿੱਛੇ ਵੱਡਾ ਨੁਕਸਾਨ ਕਰਾਇਆ, ਇੱਕ ਪਿੰਡਾਂ ਦੇ ਵਿੱਚੋਂ ਜਿਹੜਾ ਚੰਗਿਆੜੀ ਚੱਲੀ ਸੀ, ਪਿੰਡਾਂ ਦੇ ਵਿੱਚੋਂ ਜਿਹੜਾ andolan ਚੱਲਿਆ ਸੀ, ਉਹ ਦਿੱਲੀ ਦੀਆਂ ਬਰੂਹਾਂ ਤੱਕ ਪਹੁੰਚ ਗਿਆ ਸੀ। ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ andolan ਆ, ਇਹ ਵੱਡਾ ਰੂਪ ਧਾਰੂਗਾ ਜੀ।
ਬਿਲਕੁਲ ਜੀ ਬਿਲਕੁਲ, ਅਸੀਂ ਤਿੰਨ ਦਿਨ ਦੇ ਤੋਂ ਬੈਠੇ ਹਾਂ ਇੱਥੇ ਧਰਨੇ ਦੇ ਵਿੱਚ, ਅੱਜ ਤੀਜਾ ਦਿਨ ਹੈ। ਬਹੁਤ ਥਾਵਾਂ ਤੇ, ਅਠਾਰਾਂ ਵੀਹ ਥਾਵਾਂ ਤੇ ਪੰਜਾਬ ਦੇ ਵਿੱਚ ਜੀ ਪਟੜੀਆਂ ਤੇ ਕਿਸਾਨ ਬੈਠੇ ਨੇ, ਪਰ ਸਰਕਾਰ ਦਾ ਕੋਈ ਵੀ ਨੁਮਾਇੰਦਾ, ਕਿਸੇ ਵੱਲੋਂ ਕੋਈ ਕਾਲ ਨਹੀਂ ਆਈ ਵੀ ਕਿਉਂ ਬੈਠੇ ਨੇ। ਤੇ ਦੇਖੋ, ਧੁੱਪ ਦੇ ਵਿੱਚ ਕੰਮ ਛੱਡ ਕੇ ਲੋਕ ਆਪਣੇ ਕਿਸਾਨ ਨੇ, ਇੱਕ ਦਿਨ ਵੀ ਆਪਣੇ ਘਰੋਂ ਸਰਦਾ ਨਹੀਂ ਹੈਗਾ ਕੰਮ ਬਿਨਾਂ, ਪਰ ਇਹ ਪਟੜੀਆਂ ਤੇ ਬੈਠੇ ਨੇ, ਪਰ ਸਰਕਾਰ ਦੇ ਬਿਲਕੁਲ ਅਸਰ ਨਹੀਂ ਹੈਗਾ ਜੀ। ਤੇ ਜਥੇਬੰਦੀਆਂ ਦੇ ਜਿਵੇਂ ਅੱਗੇ ਹੁਕਮ ਨੇ ਸਾਨੂੰ ਜੀ, ਤੇ ਭਾਵੇਂ ਪੰਜ ਦਿਨ ਬੈਠਣਾ ਪਵੇ, ਦਸ ਦਿਨ ਬੈਠਣਾ ਪਵੇ, ਅਸੀਂ ਬੈਠਾਂਗੇ ਜੀ। ਜਿਹੜੀਆਂ ਮੰਗਾਂ ਨੇ ਸਰਕਾਰ ਦੀਆਂ, ਸਰਕਾਰ ਤੋਂ ਅਸੀਂ ਮਨਾਉਣੀਆਂ ਨੇ, ਜਿਵੇਂ ਸਵਾਮੀਨਾਥਨ ਦੀ ਰਿਪੋਰਟ ਹੋ ਗਈ, ਕਿਵੇਂ ਇੱਕ ਲੰਮੇ ਸਮੇਂ ਤੋਂ ਉਹਨੇ ਇੱਕ ਰਿਪੋਰਟ ਤਿਆਰ ਕੀਤੀ ਤੀ ਜੀ, ਉਹ ਇਹਨਾਂ ਨੇ ਹਜੇ ਤੱਕ ਰਿਪੋਰਟ ਨਹੀਂ ਲਾਗੂ ਕੀਤੀ। ਤੇ ਬਾਕੀ ਹੜ੍ਹਾਂ ਦੇ ਨਾਲ ਆਪਾਂ ਦੇਖਦੇ ਹਾਂ ਜੀ ਕਿੰਨਾ ਨੁਕਸਾਨ ਹੋਇਆ ਪੰਜਾਬ ਦੇ ਵਿੱਚ। ਇਹ ਪੰਜਾਹ ਹਜ਼ਾਰ ਕਰੋੜ ਰੁਪਏ ਦੀ ਕੇਂਦਰ ਸਰਕਾਰ ਤੋਂ ਮੰਗ ਹੈ ਜੀ ਵੀ ਇਹ ਹੜ੍ਹ ਪੀੜਤਾਂ ਨੂੰ ਪੰਜ ਸੂਬਿਆਂ ਦੇ ਵਿੱਚ ਵੀ ਹੜ੍ਹਾਂ ਵਾਸਤੇ ਇਹ ਪੈਸਾ ਦਿੱਤਾ ਜਾਵੇ ਜੀ। ਤੇ ਬਾਕੀ ਜੀ ਮੰਗ ਹੈ ਜੀ ਜਿਹੜੀ ਚਿੱਟੇ ਵਾਲੀ, ਜਿਹੜਾ ਇਹ ਪੰਜਾਬ ਦੇ ਵਿੱਚ ਚਿੱਟਾ ਬੜਾ ਜੋਰਾਂ ਸ਼ੋਰਾਂ ਦੇ ਨਾਲ ਵਿਕ ਰਿਹਾ ਹੈ, ਵੀ ਸਰਕਾਰ ਨੂੰ ਇਹਨੂੰ ਨੱਥ ਪਾਉਣਾ ਚਾਹੀਦਾ ਜੀ। ਇਹ ਬਹੁਤ ਸਾਰੀਆਂ ਮੰਗਾਂ ਨੇ ਜੀ ਸਾਡੀਆਂ, ਜੇ ਸਰਕਾਰ ਇਹ ਮੰਗਾਂ ਤੇ ਵੱਲ ਧਿਆਨ ਨਹੀਂ ਦਿੰਦੀ ਜੀ ਤਾਂ ਅੱਗੇ ਸੰਘਰਸ਼ ਹੋਰ ਤੇਜ਼ ਹੋਊਗਾ ਜੀ।
ਇਹ ਰੋਟੀ ਪਾਣੀ ਵੀ ਇੱਥੇ ਹੀ ਚੱਲ ਰਿਹਾ।
ਬਿਲਕੁਲ ਜੀ ਬਿਲਕੁਲ, ਲੰਗਰ ਪਾਣੀ ਦਾ ਕੋਈ ਘਾਟ ਨਹੀਂ ਜੀ, ਇੱਥੇ ਪਿੰਡਾਂ ਦੇ ਵਿੱਚੋਂ ਲੰਗਰ ਪਾਣੀ ਆਉਂਦੇ ਨੇ, ਚਾਹ ਦਾ ਲੰਗਰ ਚੱਲਦਾ ਤੇ ਸਮਕਾ ਤੇ ਪੁਲਿਸ ਵਾਲੇ ਵੀਰ, ਮੁਲਾਜ਼ਮ ਵੀਰ ਵੀ ਇੱਥੇ ਹੀ ਲੰਗਰ ਛਕਦੇ ਨੇ।